ਬਈ ਆਹ ਗੱਡੀ ਨਾ ਉਹ ਗੱਡੀ ਆ, ਜਦੋਂ ਇਹ ਮਾਰਕੀਟ ਦੇ ਵਿੱਚ ਆਈ ਸੀ ਤਾਂ ਸਾਰੀ ਮਾਰਕੀਟ ਹਿਲਾਤੀ ਸੀਗੀ। ਟਾਟਾ ਵਾਲਿਆਂ ਕੋਲੋਂ ਆਹ ਗੱਡੀ ਦਾ ਸਟਾਕ ਨਹੀਂ ਸੀ ਪੂਰਾ ਹੋਇਆ, ਪਰ ਅੱਜ ਦੇ ਟਾਈਮ 'ਚ ਨਾ ਬੰਦੇ ਨੂੰ ਲੈਂਦੇ ਨਹੀਂ। ਕਿਉਂ ਨਹੀਂ ਲੈਂਦੇ? ਕਿਉਂਕਿ ਬੰਦੇ ਸੋਚ ਰਹੇ ਨੇ ਵੀ ਜਿਹੜੇ ਬੰਦੇ ਕੋਲ ਨੈਣੋ ਆ ਉਹ ਬੰਦਾ ਗਰੀਬ ਹੈਗਾ। ਪਰ ਬਈ ਅਸਲ ਦੇ ਵਿੱਚ ਬੰਦਾ ਗੱਡੀਆਂ ਤੋਂ ਗਰੀਬ ਅਮੀਰ ਨਹੀਂ ਹੁੰਦਾ, ਦਿਲ ਤੋਂ ਗਰੀਬ ਅਮੀਰ ਹੋਣਾ ਚਾਹੀਦਾ। ਪਰ ਹੁਣ ਤੁਹਾਨੂੰ ਇੱਕ ਵਾਰੀ ਗੱਡੀ ਦਾ ਇੰਟੀਰੀਅਰ ਵੀ ਚੈੱਕ ਕਰਾ ਦਿੰਨੇ ਆ, ਪਰ ਤੁਸੀਂ ਬਾਹਰੋਂ ਕਲਰ ਚੈੱਕ ਕਰੋ ਇੱਕ ਵਾਰੀ। ਇਹ ਜਿਹੜਾ ਕਲਰ ਆ ਆਮ ਤੌਰ ਤੇ ਨਾ ਸੁਪਰ ਕਾਰਸ ਦੇ ਵਿੱਚ ਪਤਾ ਚੱਲਦਾ ਸੀਗਾ, ਪਰ ਇਹ ਸਿਰਫ ਤੇ ਸਿਰਫ ਟਾਟਾ ਵਾਲਿਆਂ ਨੇ ਇਹੋ ਜਿਹੀ ਗੱਡੀਆਂ ਦੇ ਵਿੱਚ ਕਲਰ ਕੱਢਿਆ ਸੀਗਾ। ਪਰ ਇਹ ਟਾਟਾ ਵਾਲਿਆਂ ਦਾ ਲੋਹਾ ਵੀ ਬਹੁਤ ਮਜ਼ਬੂਤ ਹੁੰਦਾ ਬਾਈ। ਬਾਕੀ ਇਹ ਮੇਰੇ ਹਿਸਾਬ ਦੇ ਨਾਲ ਇੰਟੀਰੀਅਰ ਦੇ ਵਿੱਚ ਥੋੜੀ ਜਿਹੀ ਮਾਰ ਖਾ ਗਈ ਸੀਗੀ, ਠੀਕ ਆ। ਇੰਟੀਰੀਅਰ ਥੋੜਾ ਜਿਹਾ ਹੈਗਾ ਕਮੀ ਪੇਸ਼ੀ। ਬਾਕੀ ਇੱਧਰ ਆਹ ਦਰਾਜ ਦਰੂਜ ਮੈਨੂੰ ਲੱਗੇ, ਸਪੀਕਰ ਲੱਗੇ ਹੋਏ ਆ ਵਧੀਆ ਕੁਆਲਿਟੀ ਦੇ ਹਨਾ। ਮੀਟਰ ਆ ਗਿਆ ਇੱਧਰ, ਏਸੀ ਵਾਲੇ ਬਲੋਅਰ ਆ ਗਏ, ਬਟਨ ਆ ਗਏ, ਤੇ ਆ ਗੀਅਰ ਲੀਵਰ ਵੀ ਪੂਰਾ ਮਤਲਬ ਵਧੀਆ ਐਨ ਕੰਫਰਟੇਬਲ, ਤੇ ਇਧਰ ਹੈਂਡ ਬ੍ਰੇਕ ਆ ਗਏ। ਬਾਕੀ ਗੱਡੀ ਪਾਵਰ ਵਾਲੀ ਹੈਗੀ, ਸਟੀਅਰਿੰਗ ਚੈੱਕ ਕਰ ਸਕਦੇ। ਥੋੜਾ ਇੰਟੀਰੀਅਰ ਕਣੀਓ ਮਾਰ ਖਾਂਦੀ ਹੈ ਗੱਡੀ ਇਹ। ਬਾਕੀ ਬਾਈ ਖੁੱਲੀ ਡੁੱਲੀ ਗੱਡੀ ਆ ਯਾਰ, ਜੇ ਫੈਮਿਲੀ ਨਾਲ ਜਾਣਾ ਹੋਵੇ ਬਹੁਤ ਹੀ ਸਸਤੀ ਜੀ ਪੈ ਜਾਂਦੀ। ਨਾਲੇ ਆਪਾਂ ਨੂੰ ਸੀਟਾਂ ਸੂਟਾਂ ਪੂਰੀਆਂ ਕੰਫਰਟੇਬਲ ਨੇ। ਪਿੱਛੇ ਦੇਖ ਲਓ, ਆਰਾਮ ਨਾਲ ਬਾਈ ਯਾਰ ਪੰਜ ਬੰਦੇ ਬਹਿ ਕੇ ਗੱਡੀ 'ਚ ਜਾ ਸਕਦੇ ਯਾਰ, ਕਿਤੇ ਵੀ ਜਾਣਾ ਹੋਵੇ। ਨਾਲੇ ਬਾਈ ਲੱਖ ਦੇ ਲਵੇ ਤਵੇ ਗੱਡੀ ਆ ਜਾਂਦੀ ਆ। ਮਿਰਰ ਆ ਗਿਆ, ਲਾਈਟ ਆ ਗਈ, ਠੀਕ ਆ। ਤੇ ਬਾਕੀ ਜਿਵੇਂ ਹੁਣ ਲੌਕ ਲੂਕ ਦੇਖ ਲਓ, ਵਧੀਆ ਕੰਮ ਕਰਦਾ ਗੱਡੀ ਦੇ ਹਾਲੇ ਤੱਕ ਤੁਸੀਂ, ਠੀਕ ਆ। ਤੇ ਬਾਕੀ ਬਈ ਯਾਰ ਬਹੁਤ ਹੀ ਵਧੀਆ ਗੱਡੀ ਹੈ ਜੇ ਆਪਾਂ ਘਰ ਵਾਸਤੇ ਰੱਖਣੀ ਹੋਵੇ, ਨਾਲੇ ਲੱਖ ਦੇ ਕਰੀਬ ਇਹ ਮਿਲ ਵੀ ਜਾਂਦੀ ਹੈਗੀ। ਕਰਨਾ ਕੀ ਹੈ, ਸਿਰਫ ਨੰਬਰ ਸਕਰੀਨ ਤੇ ਇੱਕ ਕਾਲ ਕਰ ਲਓ ਜੇ ਤੁਸੀਂ ਇਸ ਤਰ੍ਹਾਂ ਦੀ ਗੱਡੀ ਲੈਣੀ ਵੀ ਚਾਹੁੰਦੇ ਹੋਗੇ। ਤੇ ਜੇ ਤੁਹਾਡੇ ਕੋਲ ਕੋਈ ਗੱਡੀ ਖੜੀ ਹੈ ਵੇਚਣ ਵਾਸਤੇ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਧੰਨਵਾਦ।